ਪ੍ਰਸ਼ਨ 21, ਸਮਕੋਣ ਤਿਕੋਣ ਬਣਾਓ। ਸਮਕੋਣ ਤਿਕੋਣ ਜਿਹਦੇ ਵਿੱਚ ਦਿੱਤਾ ਕੀ ਹੋਇਆ? ਕਰਣ ਦਿੱਤਾ ਹੋਇਆ E ਤੇ ਉਚਾਈ ਦਿੱਤੀ ਹੋਈ ਆ H। ਹੁਣ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਕੀ ਕਰਨਾ? ਸਕੇਲ ਦੇ ਨਾਲ ਕਰਣ ਲੈ ਲਿਆ ਆਪਾਂ 7 ਸੈਂਟੀਮੀਟਰ ਲੈ ਲਓ। 7 ਸੈਂਟੀਮੀਟਰ ਦਾ ਅੱਧ ਹੋ ਗਿਆ 3.5 ਤੇ ਅਰਧ ਚੱਕਰ ਲਾ ਲਓ। ਹੁਣ ਸਾਨੂੰ ਦੂਸਰੇ ਪਾਸੇ ਕੀ ਦਿੱਤਾ ਹੋਇਆ? ਉਚਾਈ ਦਿੱਤੀ ਹੋਈ ਆ। ਆਹ ਸਾਡੇ ਕੋਲ ਹੋ ਗਈ ਸੀ ਬੀ, ਉਚਾਈ ਦਿੱਤੀ ਹੋਈ ਆ। ਉਚਾਈ ਹਮੇਸ਼ਾ ਅਸੀਂ ਐਚ ਉਚਾਈ ਦਿੱਤੀ। ਉਚਾਈ ਹਮੇਸ਼ਾ ਆਪਾਂ ਸਿੱਧੀ ਕੱਟਣੀ ਹੁੰਦੀ ਆ, ਇਹ ਗੱਲ ਧਿਆਨ ਰੱਖਿਓ। ਉਚਾਈ ਹਮੇਸ਼ਾ ਸਿੱਧੀ ਕੱਟੀ ਜਾਂਦੀ ਹੈ। ਇਹਨੂੰ ਉਚਾਈ ਨੂੰ ਆਪਾਂ ਉੱਪਰੋਂ ਮਿਲਾ ਕੇ ਲਾਈਨ ਖਿੱਚ ਲੈਂਦੇ ਹਾਂ। ਹੁਣ ਚਾਹੇ ਇੱਧਰ ਮਿਲਾ ਦਿਓ ਜਾਂ ਇੱਧਰ ਮਿਲਾ ਦਿਓ, ਜਿੱਧਰ ਮਰਜ਼ੀ ਮਿਲਾ ਦਿਓ ਇਸ ਬਿੰਦੂ ਨੂੰ। ਤਾਂ ਇਹ ਸਾਡੇ ਕੋਲੇ 90 ਡਿਗਰੀ ਦਾ ਕੋਣ ਬਣ ਗਿਆ। ਠੀਕ ਹੈ, ਸਮਕੋਣ ਤਿਕੋਣ ਬਣ ਗਈ। ਪ੍ਰਸ਼ਨ ਆ ਜਾਂਦਾ ਸਾਡੇ ਕੋਲ ਅੱਗੇ 22, ਆਧਾਰ AB ਦਿੱਤਾ ਹੋਇਆ ਤੇ ਕੋਣ ਹੀ ਬਣਾਉਣੀ ਹੈ ਇਕੱਲੀ, ਜਿਹਦੇ ਵਿੱਚ ਆਧਾਰ ਕੋਣ ਦਿੱਤਾ ਹੋਇਆ 22, ਦੋ ਭੁਜਾਵਾਂ ਦਾ ਜੋੜ ਦਿੱਤਾ, ਦੋ ਭੁਜਾਵਾਂ ਦਾ ਜੋੜ। ਠੀਕ ਹੈ, ਹੁਣ ਆਪਾਂ ਸਭ ਤੋਂ ਪਹਿਲੇ ਨੰਬਰ ਤੇ ਕੀ ਕਵਾਂਗੇ? ਆਪਾਂ ਆਧਾਰ ਲੈ ਲਈਏ। ਆਪਾਂ ਆਧਾਰ ਲੈ ਲਿਆ 4 ਸੈਂਟੀਮੀਟਰ। ਠੀਕ ਆ, ਆਧਾਰ ਕੋਣ Y ਆ, ਆਪਣੀ ਮਰਜ਼ੀ ਨਾਲ ਆਪਾਂ ਕੋਈ ਆਧਾਰ ਕੋਣ ਬਣਾ ਲਿਆ। ਠੀਕ ਆ, ਆਹ ਆਧਾਰ ਕੋਣ ਬਣਾ ਲਿਆ ਆਪਾਂ Y। ਆਹ ਲੈ ਲਿਆ ਆਪਾਂ ਆਧਾਰ AB। ਹੁਣ ਦੋ ਭੁਜਾਵਾਂ ਦਾ ਜੋੜ ਆ, ਆਪਾਂ ਇਹ ਦੋ ਭੁਜਾਵਾਂ ਦਾ ਜੋੜ 6 ਸੈਂਟੀਮੀਟਰ ਕੱਟ ਲਓ, 6 ਕੱਟ ਲਓ, 7 ਕੱਟ ਲਓ, ਠੀਕ ਆ, 6 ਕੱਟ ਲਓ।
ਜਿਹੜਾ ਇਹ ਸਾਡੇ ਕੋਲੇ ਬਿੰਦੂ ਆ ਗਿਆ D, ਇਹਨੂੰ A ਨਾਲ ਮਿਲਾ ਦਿਓ। D ਬਿੰਦੂ ਨੂੰ A ਨਾਲ ਮਿਲਾ ਦਿਓ। ਹੁਣ ਇਹਦਾ ਪ੍ਰਕਾਰ ਨਾਲ ਅੱਧ ਕਰੋ। ਅੱਧ ਕਰਨ ਦਾ ਇੱਕੋ ਹੀ ਤਰੀਕਾ ਵਾ, ਅੱਧ ਨਾਲੋਂ ਵੱਧ ਪ੍ਰਕਾਰ ਖੋਲ੍ਹ ਲਈਦੀ ਆ। ਇਹਨੂੰ ਮਿਲਾ ਦਿਓ। ਆਹ ਸਾਡੇ ਕੋਲੇ ਆ ਗਿਆ ਸੀ ਬਿੰਦੂ। ਸੀ ਬਿੰਦੂ ਨੂੰ ਇੱਧਰ A ਬਿੰਦੂ ਨਾਲ ਮਿਲਾ ਦਿਓ। ਤਾਂ ਆਹ ਸਾਡੇ ਕੋਲੇ ਇੱਕ ਤਿਕੋਣ ਬਣ ਗਈ ABC। ਜਦੋਂ ਆਧਾਰ ਦਿੱਤਾ ਹੋਇਆ, ਆਧਾਰ ਕੋਣ ਦਿੱਤਾ ਹੋਇਆ, ਦੋ ਭੁਜਾਵਾਂ ਦਾ ਜੋੜ ਦਿੱਤਾ ਹੋਇਆ। ਆਹ ਅਸੀਂ ਦੋ ਭੁਜਾਵਾਂ ਦਾ ਜੋੜ ਲਿਆ, ਠੀਕ ਹੈ, ਦੋ ਭੁਜਾਵਾਂ ਦਾ ਜੋੜ। ਹਾਂਜੀ, ਅਗਲਾ ਸਵਾਲ ਪ੍ਰਸ਼ਨ 23, ਤਿਕੋਣ ਬਣਾਉਣੀ ਆ। ਆਧਾਰ ਦਿੱਤਾ ਹੋਇਆ AB, ਆਧਾਰ ਕੋਣ ਦਿੱਤਾ ਹੋਇਆ X, X, ਦੋ ਭੁਜਾਵਾਂ ਦਾ ਅੰਤਰ, ਦੋ ਭੁਜਾਵਾਂ ਦਾ ਅੰਤਰ। ਇੱਥੇ ਦਿੱਤਾ ਸੀ ਜੋੜ, ਇੱਥੇ ਦਿੱਤਾ ਅੰਤਰ, ਠੀਕ ਆ। ਅਸੀਂ ਕੀ ਕਰਾਂਗੇ ਕਿ ਆਪਾਂ ਭੁਜਾ ਲੈ ਲਈ 5 ਸੈਂਟੀਮੀਟਰ, ਇਹਦੇ ਤੇ ਆਧਾਰ ਕੋਣ ਬਣਾ ਲਿਆ ਆਪਣੀ ਮਰਜ਼ੀ ਨਾਲ, ਠੀਕ ਆ। ਹੁਣ ਅਸੀਂ ਅੰਤਰ ਲਿਆ, ਅੰਤਰ ਮਤਲਬ ਕਿ ਘੱਟ ਲਈਦਾ, ਜੋੜ ਵੱਧ ਲਈਦਾ, ਅੰਤਰ ਹਮੇਸ਼ਾ ਘੱਟ ਲਈਦਾ। ਆਪਾਂ ਚਲੋ ਫਰਜ਼ ਕਰੋ ਜੇ ਇਹ ਕਹੀਏ ਵੀ ਆਪਾਂ 2 ਸੈਂਟੀਮੀਟਰ ਦੇ ਕਰੀਬ ਲੈ ਲਿਆ, ਚਲੋ ਹੈ ਨਾ। ਉਸ ਤੋਂ ਬਾਅਦ ਇਹਨੂੰ ਅਸੀਂ ਆਪਸ ਵਿੱਚ ਮਿਲਾਤਾ। ਜਿਹੜਾ ਹੁਣ ਸਾਡਾ ਆਹ ਡੀ ਬਿੰਦੂ ਸੀ, ਹੁਣ ਇਹ ਸਾਡਾ ਡੀ ਬਿੰਦੂ ਇਹ ਆ, ਆਹ ਸਾਡਾ ਏ ਬੀ ਬਿੰਦੂ ਹੀ ਆ, ਆਹ ਡੀ ਬਿੰਦੂ ਆ। ਹੁਣ ਅੱਗੇ ਆਪਾਂ ਡੀ ਬੀ ਦਾ ਅੱਧ ਕੀਤਾ, ਹੁਣ ਆਪਾਂ ਇਹਦਾ ਡੀ ਬੀ ਦਾ ਅੱਧ ਕਰਨਾ। ਅੱਧ ਕਰ ਲਿਆ, ਠੀਕ ਆ। ਇਹਨੂੰ ਅੱਧ ਨੂੰ ਅੱਗੇ ਵਧਾ ਦਿਓ, ਇਸ ਰੇਖਾ ਨੂੰ ਵੀ ਅੱਗੇ ਵਧਾ ਦਿਓ।
ਠੀਕ ਆ। ਇਹ ਦੇਖ ਲਿਓ ਵੀ ਇਹ ਅੱਧ ਜਿਹੜਾ ਵਾ ਇਸ ਰੇਖਾ ਨੂੰ ਕਿੱਥੇ ਛੂੰਹਦਾ। ਜਿੱਥੇ ਵੀ ਛੂੰਹਦਾ ਉਹ ਵਾਲਾ ਬਿੰਦੂ ਤੋਂ ਅਸੀਂ ਇਹਨੂੰ B ਬਿੰਦੂ ਨਾਲ ਮਿਲਾ ਦੇਣਾ। ਉਹ ਸਾਡੀ ਆ ਗਈ ABC ਤਿਕੋਣ।